ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁੰਨੂ।
ਹਾਂ।
ਅੱਜ ਨਾ ਪੁੱਤ ਮੈਂ ਇੱਕ ਮੰਨ ਲਓ ਨਾ ਤੈਨੂੰ ਬਣਾ ਕੇ ਦਿੱਤਾ ਟੇਬਲ।
ਹਾਂ।
ਇਹ ਟੇਬਲ ਦੇ ਵਿੱਚ ਨਾ ਨੌ ਖਾਨੇ ਆ ਤੇ ਨੌਵਾਂ ਤੇ ਮੈਂ ਤੀਰ ਲਾਤੇ ਸਾਰੇ ਪਾਸੇ, ਵੀ ਜਿਹੜੀ ਇਹਦੀ ਗਿਣਤੀ ਆ ਡੱਬਿਆਂ ਦੀ ਤਿੰਨਾਂ ਤਿੰਨਾਂ ਦੀ ਨਾ, ਇਹ ਪੰਦਰਾਂ ਪੰਦਰਾਂ ਗਿਣਤੀ ਹੋਣੀ ਚਾਹੀਦੀ।
ਹਾਂ। ਹੂੰ। ਹਾਂ।
ਜਿਹੜੇ ਪਾਸੇ ਨੂੰ ਮਰਜ਼ੀ ਜੋੜਦਾ ਤੀਰ ਲੱਗਿਆ, ਪਹਿਲਾਂ ਵੇਖ ਲੈ ਮਾੜਾ ਜਿਹਾ ਤੀਰ ਕਿੱਧਰ ਕਿੱਧਰ ਨੂੰ ਲੱਗਿਆ ਕਿਸੇ ਪਾਸੇ।
ਪਹਿਲਾਂ ਤਾਂ ਨੂੰ ਲੱਗਿਆ, ਫਿਰ ਥੱਲੇ ਵੀ ਲੱਗਿਆ।
ਹਾਂ ਹਾਂ, ਜਿੱਧਰ ਨੂੰ ਮਰਜ਼ੀ ਜੋੜ ਲਈਏ ਆਪਾਂ, ਜਿੱਧਰ ਨੂੰ ਕੋਈ ਮਰਜ਼ੀ ਜੋੜੇ, ਗਿਣਤੀ ਪੰਦਰਾਂ ਆਉਣੀ ਚਾਹੀਦੀ ਆ।
ਹਾਂਜੀ, ਇੱਧਰ ਵੀ ਲੱਗਿਆ। ਹਾਂਜੀ, ਤੇ ਤਿੰਨ ਤਿੰਨ ਟੇਢਾ ਵੀ ਆ ਜਾਂਦੇ ਸਾਰੇ ਜਗ੍ਹਾ ਤਿੰਨ ਤਿੰਨ।
ਇਹਦੀ ਪਰ ਇੱਕ ਸ਼ਰਤ ਆ।
ਹਾਂ ਹਾਂ।
ਸ਼ਰਤ ਇਹ ਆ ਵੀ ਇਹਦੇ ਵਿੱਚ ਜਿਹੜਾ ਨੰਬਰ ਆ ਉਹ ਜ਼ੀਰੋ ਤੋਂ ਨੌ ਤਾਈਂ ਵਰਤਣਾ ਆਪਾਂ, ਤੇ ਜ਼ੀਰੋ ਵੀ ਨਹੀਂ ਵਰਤਣੀ ਸੱਚ, ਇੱਕ ਤੋਂ ਨੌ ਤਾਈਂ, ਤੇ ਕੋਈ ਨੰਬਰ ਦੁਬਾਰਾ ਨਹੀਂ ਲਿਖਣਾ।
ਹਾਂ। ਠੀਕ ਹੈ। ਠੀਕ ਹੈ।
ਚੱਲ ਵੇਖ ਆਉਂਦਾ ਕਿ ਨਹੀਂ ਆਉਂਦਾ, ਕਰ ਕੋਸ਼ਿਸ਼।
ਇੱਥੇ ਹੋਊਗਾ ਅੱਠ। ਇੱਥੇ ਆਊਗਾ ਤਿੰਨ।
ਹੂੰ।
ਅੱਗੇ ਕੀ ਸੀਗਾ? ਫੋਰ ਆਊਗਾ ਇੱਥੇ ਤਾਂ। ਫੋਰ।
ਅੱਛਾ, ਇਹ ਤਾਂ ਹੋ ਗਏ ਪੰਦਰਾਂ, ਹਾਂ ਸਹੀ ਆ।
ਪੰਦਰਾਂ। ਇੱਥੇ ਕਿੰਨਾ ਇੱਥੇ ਕਿੰਨਾ ਆਊਗਾ?
ਇਹ ਤਾਂ ਪੰਦਰਾਂ ਹੋ ਗਏ ਸਹੀ ਹੁਣ।
ਇੱਕ।
ਹੂੰ।
ਇੱਕ ਅੱਗੇ ਕਿੰਨਾ ਹੈਗਾ? ਪੰਜ। ਹਮ ਆਹ ਪੰਜ।
ਹੂੰ, ਸਹੀ ਆ।
ਅੱਗੇ ਕਿੰਨਾ ਸੀਗਾ?
ਅੱਗੇ ਪਤਾ ਨਹੀਂ ਕਿੰਨਾ।
ਇੱਥੇ ਆਊਗਾ ਨੌ। ਨੌ।
ਅੱਛਾ,
ਕੀ ਸੀਗਾ ਅੱਗੇ?
ਸਹੀ ਹੋ ਗਿਆ ਪੰਦਰਾਂ।
ਇੱਥੇ ਆਊਗਾ ਛੇ।
ਅੱਛਾ।
ਛੇ ਕੀ? ਇੱਥੇ ਆ ਗਿਆ ਅੱਠ।
ਹੂੰ।
ਅੱਗੇ ਕੀ ਸੀਗਾ? ਇੱਥੇ ਆ ਗਿਆ ਦੋ।
ਬਣ ਗਏ ਸਹੀ।
ਬਣ ਗਏ।
ਮੈਂ ਜੋੜਦਾ, ਅੱਠ ਤਿੰਨ ਗਿਆਰਾਂ, ਚਾਰ ਪੰਦਰਾਂ, ਸਹੀ ਆ। ਇੱਕ ਪੰਜ ਨੌ, ਸਹੀ ਆ। ਛੇ ਸੱਤ ਦੋ, ਸਹੀ ਆ। ਹੁਣ ਟੇਢੇ ਵੇਖੀਏ, ਅੱਠ ਪੰਜ ਤੇਰਾਂ, ਦੋ ਪੰਦਰਾਂ, ਸਹੀ ਆ। ਛੇ ਪੰਜ ਚਾਰ, ਸਹੀ ਆ ਵੀ, ਸ਼ਾਬਾਸ਼।